ਨਾਮ ਕੀ?
ਜਸਪ੍ਰੀਤ ਸਿੰਘ ਜੀ।
ਜਿਹਨੇ ਡੈਥ ਕੀ ਲੱਗਦੀ ਤੁਹਾਡੀ?
ਪਾਪਾ ਲੱਗਦੇ ਸੀ ਅਜਮੇਰ।
ਡੈਥ ਹੋਣ ਦਾ ਕੀ ਕੀ ਕਾਰਨ ਬਣਿਆ ਜੀ?
ਐਕਸੀਡੈਂਟ ਹੋ ਗਿਆ ਜੀ ਰਾਹ ਦੇ ਵਿੱਚ।
ਕਿਵੇਂ ਹੋਇਆ ਜੀ?
ਮੈਂ ਪਾਪਾ ਨੇ ਡਿਊਟੀ ਤੋਂ ਆਉਂਦਾ ਪਿਆ ਸੀ ਜੀ, ਜੋ ਡਿਊਟੀ ਉਹ ਮਤਲਬ ਖਤਮ ਹੋਈ, ਘਰ ਨੂੰ ਆਉਂਦੇ ਪਏ ਸੀਗੇ ਅਤੇ ਰਾਹ 'ਚ ਬਾਬਾ ਫਰੀਦ ਕੋਲ ਉੱਥੇ ਪਸ਼ੂ ਵਿੱਚ ਵੱਜਿਆ ਸੀ ਕੋਈ।
ਤੇ ਕਿਸ ਫਿਰ ਕੀ ਹੋਇਆ?
ਉਹ ਫਿਰ ਉਹ ਥੱਲੇ ਡਿੱਗ ਪਈ ਫੁੱਟਪਾਥ 'ਤੇ ਅਤੇ ਜ਼ਖਮੀ ਹੋ ਗਏ ਸੀ ਅਤੇ ਮੈਨੂੰ ਟੈਨਸ਼ਨ ਪੈ ਗਈ। ਮੈਂ ਕੋਈ ਗੱਡੀ ਕੀਤੀ ਅਤੇ ਉਹਨਾਂ ਨੂੰ ਲੈ ਗਿਆ ਉੱਥੇ ਮੈਡੀਸਿਟੀ। ਫਿਰ ਮੈਡੀਸਿਟੀ ਵਾਲੇ ਜਵਾਬ ਦੇ ਗਏ, ਉਹਨਾਂ ਰੈਫਰ ਕੀਤਾ, DMC refer ਕਰਤਾ, ਪਰ DMC ਪਹੁੰਚ ਕੇ ਰਾਹ 'ਚ ਮੌਤ ਹੋ ਗਈ।
ਤੇ ਉਹ ਕਾਹਤੇ ਸੀਗੇ?
ਉਹ ਸਰਕਾਰੀ ਮੋਟਰਸਾਈਕਲ 'ਤੇ ਸੀਗੇ।
ਤੇ ਤੁਸੀਂ ਉਹਨਾਂ ਨਾਲ ਸੀਗੇ? ਤੁਸੀਂ ਅੱਡ ਸੀ?
ਮੈਂ ਨਾਲ ਸੀ, ਅੱਡ ਸੀਗਾ ਜੀ ਮੈਂ।
ਤੁਸੀਂ ਨਾਲ ਹੀ ਸੀ, ਮਤਲਬ ਅੱਡ ਆ ਰਹੇ ਸੀ?
ਅੱਡ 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 ਆ ਰਿਹਾ ਸੀ ਮੈਂ।
ਇਹ ਡਿਊਟੀ ਕਰ ਰਹੇ ਸੀ? ਕਿੱਥੇ ਡਿਊਟੀ ਕਰਦੇ ਸੀਗੇ?
ਡਿਊਟੀ ਤਾਂ ਮੋਗੀ ਸੀ ਇਹਨਾਂ ਦੀ।
ਇਹ ਗਏ ਕਿੱਥੇ ਸੀਗੇ?
ਫਾਟਕ।
ਬਾਬਾ ਫਾਟਕ ਕੋਲ, ਫਾਟਕਾਂ ਕੋਲ, ਡੱਗੂ ਫਾਟਕ ਕੋਲ।
ਡਗਰੂ ਫਾਟਕ ਕੋਲ ਗਏ।
ਹਾਂਜੀ ਹਾਂਜੀ, ਸਰਕਾਰੀ ਕੰਮ ਹੀ ਸੀਗਾ ਜੀ।
ਕੰਮ ਗਏ ਸੀ ਕੋਈ ਸਰਕਾਰੀ ਕੰਮ ਗਏ? ਇਹਨਾਂ ਦੇ ਜਿਹੜੀ ਹੈ ਪਿਛਲੇ ਸਾਲ ਵੀ ਕੋਈ ਪਤਾ ਲੱਗਿਆ ਤੁਹਾਡੇ ਘਰ ਦੇ ਵਿੱਚ ਕੋਈ ਪਹਿਲਾਂ ਵੀ ਬੇਟੇ ਦੀ ਵੀ ਮੌਤ ਹੋਈ ਸੀ ਇਹਨਾਂ ਦੀ?
ਹਾਂਜੀ, ਉਹ ਕਰੰਟ ਲੱਗ ਗਿਆ ਸੀਗਾ ਜੀ ਉਹਨੂੰ।
ਹੋਰ ਕੌਣ ਕੌਣ ਘਰ ਦੇ ਵਿੱਚ?
ਘਰ 'ਚ ਮਾਤਾ ਬਈ, ਮੈਮ,
ਤੁਸੀਂ ਕਰਦੇ ਹੋ?
ਦਾਦੀ।
ਦਾਦੀ। ਹਾਂਜੀ।
ਤੁਸੀਂ ਕਰਦੇ ਹੋ?
ਮੈਂ ਤਾਂ ਜੀ ਮਿਹਨਤ ਮਜ਼ਦੂਰੀ,
ਕੰਮ ਮਿਹਨਤ ਮਜ਼ਦੂਰੀ ਕਰਦੇ, ਪੜ੍ਹੇ ਲਿਖੇ ਨੇ।
ਹਮ ਮੰਗ ਕੀ ਕਰਦੇ ਜੀ ਆਪਾਂ?
ਪੜ੍ਹੇ ਲਿਖੇ ਹਾਂ ਜੀ ਮੈਂ। ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਬਸ ਅਧਿਕਾਰ ਮਿਲੇ।
ਇੱਦਾਂ ਹੀ ਚਾਹੁੰਦੇ ਵੀ ਜੋ ਡਿਊਟੀ ਦੌਰਾਨ ਸਾਡੇ ਜੀਜਾ ਜੀ ਦੀ ਡੈਥ ਹੋਈ ਹੈ, ਜੋ ਸਰਕਾਰੀ ਭੱਤਾ ਹੁੰਦਾ, ਜੋ ਸਾਡੀ ਸਰਕਾਰ ਨੇ ਦੇਣਾ, ਵੀ ਇਹਨਾਂ ਦੇ ਸਹਿਯੋਗ ਨਾਲ, ਤੁਹਾਡੇ ਸਹਿਯੋਗ ਨਾਲ ਇਹਨਾਂ ਨੂੰ ਦਿੱਤਾ ਜਾਵੇ। ਠੀਕ ਹੈ ਸਰ। ਜੋ ਬਣਦਾ ਹੱਕ ਸਾਡੇ ਬੱਚਿਆਂ ਨੂੰ ਦਿੱਤਾ ਜਾਵੇ। ਉਹਨਾਂ ਨੇ ਮੁੜਨਾ ਨਹੀਂ। ਸਾਡਾ ਪਹਿਲਾਂ ਵੱਡਾ ਛੋਟਾ ਭਾਂਜਾ ਚਲਾ ਗਿਆ, ਹੁਣ ਔਨ ਡਿਊਟੀ ਸਾਡੇ ਜੀਜਾ ਜਮੇਰ ਸਿੰਘ ਦੀ ਡੈਥ ਹੋ ਗਈ ਹੈ। ਅਸੀਂ ਬੇਨਤੀ ਕਰਦੇ ਸਰਕਾਰ ਨੂੰ ਵੀ ਇਹ ਸਾਨੂੰ ਦਿੱਤਾ ਜਾਵੇ ਜੋ।
ਇਹ ਸਾਰੇ ASI Ajmer Singh railway police ਚੌਂਕੀ moga ਤੈਨਾਤ ਸੀਗੇ ਤੇ ਜੋ ਆਪਣੀ ਡਿਊਟੀ ਡਖਰੂ ਇਹਨਾਂ ਦੀ ਲੱਗੀ ਸੀ ਉਦੋਂ ਡਿਊਟੀ। ਡਖਰੂ ਤੋਂ ਰਾਤ ਨੂੰ ਡਿਊਟੀ ਕਰਕੇ ਵਾਪਸ ਆ ਰਹੇ ਸੀ, ਜਦੋਂ ਬਾਬਾ ਫਰੀਦ ਕੰਪਲੈਕਸ ਨੇੜੇ ਪਹੁੰਚੇ ਤਾਂ ਉੱਥੇ ਅਚਾਨਕ ਅਵਾਰਾ ਗਾਂ ਤੇ ਇਹਨਾਂ ਕੋਲੇ ਸਰਕਾਰੀ ਮੋਟਰਸਾਈਕਲ ਸੀ, ਉਹਦੇ ਅੱਗੇ ਆ ਗਈ, ਜਿਹਦੇ ਕਰਕੇ ਇਹਨਾਂ ਸਿਰ ਫੁੱਟਪਾਥ ਤੇ ਵੱਜਿਆ ਤੇ ਜਿਹਦੇ ਨਾਲ ਇਹਦੀ ਮੌਤ ਹੋ ਗਈ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਨਾਂ ਦੇ ਬੇਟੇ ਦੇ ਸਰ ਬਿਆਨ ਤੇ 194 BNSS ਦੀ ਕਾਰਵਾਈ ਕੀਤੀ ਜਾ ਰਹੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ।
ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।